ਕੇ ਹਕੂਮਤਾਂ ਚੱਲ ਰਹੀਆਂ ਬੇਰੇਲੀ ਇੱਕ ਹੈਰਾਨੀ ਦੀ ਗੱਲ ਹੈ ਉਹ ਇਸ ਕਰਕੇ ਕਿ ਮੈਂ ਆਜ਼ਾਦੀ ਦਾ ਆਜ਼ਾਦੀ ਕੋ लाठियां ਸਮਝਿਆ ਜਾਣਾ ਪਰ ਮੈਂ ਹੈ ਨਹੀਂ ਮੇਰੀ ਮਾਂ ਨੇ 1932 ਚ ਮੈਨੂੰ ਜਨਮ ਦਿੱਤਾ ਉਹ ਚਰਖਾ ਕਤ ਦੇ ਸੀ ਖਲੇ ਉਦੋਂ ਆਜ਼ਾਦੀ ਬੜੀ ਦੂਰ ਸੀ ਮੈਂ 6 6 ਮਹੀਨੇ ਜਾਂ ਸਾਲ ਦਾ ਸੀ ਤੇ ਮਹਾਤਮਾ ਗਾਂਧੀ ਨੇ ਕਾਲ ਦਿੱਤੀ ਕਿ ਔਰਤਾਂ ਜਾ ਕੇ ਸ਼ਰਾਬ ਦੇ ਠੇਕਿਆਂ ਤੇ ਧਰਨਾ ਦੇਣ ਔਰ ਅਗਰ ਮੈਨੂੰ ਇੱਕ ਦਿਨ ਮਿਲੇਗਾ ਆਜ਼ਾਦੀ ਦੇ ਬਾਅਦ ਮੈਂ ਸ਼ਰਾਬਬੰਦੀ ਕਰਾਂਗਾ ਮੇਰੀ ਮਾਂ ਤਿਆਰ ਹੋ ਗਈ ਮੇਰੀਆਂ ਅੱਠ ਪੈਣਾ ਅਸੀਂ ਦੋ ਭਰਾ ਮੇਰੀ ਦਾਦੀ ਕਹਿਣ ਲੱਗੀ ਕਿੱਥੇ ਚਲੀ ਹੈ ਮੇਰੀ ਮਾਂ ਨੂੰ ਇਹ ਮੁੰਡਾ ਮੰਗ ਮੰਗ ਕੇ ਲਿਆ ਹੈ ਉਹ ਕਹ ਲਗੀ ਮੈਂ ਤੇ ਮਹਾਤਮਾ ਗਾਂਧੀ ਦੀ ਈ ਕਾਲ ਤੇ ਜਾ ਰਹੀ ਆ ਧਰਨਾ ਦੇ ਤੇ ਮੇਰੀਆਂ ਸਹੇਲੀਆਂ ਵੀ ਜਾ ਰਹੀਆਂ ਪਰ ਜਾ ਕੇ ਉਹਨਾਂ ਨੇ ਬੜਾ ਰੋਕਿਆ ਮੇਰੀ ਦਾਦੀ ਨੇ ਲੇਕਿਨ ਮੇਰੀ ਦਾਦੀ ਨੇ ਰਸਤਾ ਰੋਕਿਆ ਉਹ ਕਹ ਲਗੀ ਮੈਂ ਤੇ ਅੱਜ ਉੱਥੇ ਜਾਣਾ ਹੀ ਜਾਣਾ ਪਰ ਉਹ ਉੱਥੇ ਗਏ ਧਰਨਾ ਦਿੱਤਾ ਆਪਣੀਆਂ ਸਹੇਲੀਆਂ ਦੇ ਨਾਲ ਔਰ ਇੱਕ ਸਾਲ ਵੀ ਗ੍ਰਿਫਤਾਰੀ ਹੋ ਗਈ ਮੈਂ 5-6 ਮਹੀਨੇ ਦਾ ਗਿਆ ਸੀ ਤੇ 1.5 ਸਾਲ ਦਾ ਹੋ ਕੇ ਨਿਕਲਿਆ ਮੈਨੂੰ ਤਾਂਬਰ ਪੱਤਰ ਵੀ ਦਿੱਤਾ ਮੈਨੂੰ ਤਾਂ ਖੁਸ਼ੀ ਨਹੀਂ ਸੀ ਲੇਕਿਨ ਇਹ ਉਹ ਵਲੇ ਦੀਆਂ ਗੱਲਾਂ ਹਨ ਜਿਸਲੇ ਮੇਂ ਦੋਸਤਾਨ ਦੀਆਂ ਔਰਤਾਂ ਕਿਸ ਤਰ੍ਹਾਂ ਸੋਚਦੀਆਂ ਸੀ ਬੋਲਕ ਦੀ ਆਜ਼ਾਦੀ ਵਾਸਤੇ ਮੈਨੂੰ ਕੈਦ ਹੋਈ ਮੇਰੇ ਮਾਂ ਨੂੰ ਕੈਦ ਹੋਈ ਮੇਰੇ ਬ੍ਰਦਰ ਨੂੰ ਕੈਦ ਹੋਈ ਲਾਲਾ ਜੀ ਨੂੰ ਤਾਂ ਕੈਦ ਹੁੰਦੀ ਰਹੀ ਕਈ ਦਫਾ ਕੈਦ ਹੋਏ ਉਹ ਲਾ ਪਰਦੇ ਸੀ ਲਾ ਕਾਲਜ ਚ ਕੋਈ ਅਫਸਰ ਆ ਗਿਆ ਉਹ ਕਹਿਆ ਜੀ ਝੰਡੇ ਦੀ ਜੂਨੀਅਨ ਜੈਕ ਨੂੰ ਸਲਾਮੀ ਦੇਣੀ कहे मैं नहीं सलामी देनी वह कह दे पेगी लाहौर टू लैलपुर पैदल आए थोड़े ज्यादा लोग परिवार के हैं लेकिन आजादी को लाठिए थोड़े ने मैं उन्होंने नॉलेज वास्ते वास्तना चाहना कि किस तरह कुर्बानियाँ हुई इस देश को आजाद कराने मैं थापर साहब का ਉਨ ਦੇ ਮਿਸਿਸ ਦਾ ਤੇ ਵਜ਼ੀਰ ਨੇ ਮੇਰੇ ਦੇ ਪਿਤਾ ਜੀ ਨੇ ਕੁਰਬਾਨੀ ਦਿੱਤੀ ਕਾਦਾਂ ਇਕੱਠਿਆਂ ਮੈਂ ਸ਼ੁਕਰੀਆ ادا ਕਰਨ ਆਇਆ ਕਿ ਇੱਕ ਬੜਾ ਅੱਛਾ ਕੰਮ ਕੀਤਾ ਹੈ ਇਹਨੇ ਲੋਕਾਂ ਨੂੰ ਮਿਲਾਇਆ ਇਕੱਠਾ ਕੀਤਾ ਉਹਨਾਂ ਨੂੰ ਸਨਮਾਨਤ ਕਰ ਰਹੇ ਉਹਨਾਂ ਦੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਔਰ ਇਸ ਦੇਸ ਨੂੰ ਆਜ਼ਾਦ ਕਰਾਇਆ ਤਨਵਰ ਜੈ ਜੀ ਅੱਜ ਅਸੀਂ ਆਪਣੇ ਪਾਪਾ ਜੀ ਦੀ ਪੰਜਾਣੀ ਵਰਸੀ ਮਨਾ ਰਹੇ ਹਾਂ 골ਡਨ ਵਰਸੀ ਨੂੰ ਅਸੀਂ ਕਿਹਾ ਤੇ ਇਸ ਨੂੰ ਅਸੀਂ ਮਨਾ ਰਹੇ ਹਾਂ ਜਿੰਨੇ ਵੀ ਆਜ਼ਾਦੀ ਗੁਲਾਟੀਆਂ ਦੀਆਂ ਫੈਮਲੀਆਂ ਹੈਗੀਆਂ ਅਸੀਂ ਪੰਜਾਬ ਚੋਂ ਤੇ ਬਾਹਰੋਂ ਵੀ ਹਿੰਦੁਸਤਾਨ ਦੇ ਵਿੱਚ ਵੀ ਜਿਨ੍ਹਾਂ ਜਿਨ੍ਹਾਂ ਦੇ ਸਾਡੇ ਕੋਲ ਐਡਰੈਸ ਸੀਗੇ ਅਸੀਂ ਉਹਨਾਂ ਨੂੰ ਬੁਲਾ ਕੇ ਅੱਜ ਇਹ ਕੀਤਾ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਉਹਨਾਂ ਦੀਆਂ ਫੈਮਲੀਆਂ ਹੈ ਉਹ ਵੀ ਆਪਣੇ ਆਪਣੇ ਪਿਤਾ ਦੀ ਤਰ੍ਹਾਂ ਆਪਣੇ ਗ੍ਰੈਂਡਫਾਦਰ ਦੀ ਤਰ੍ਹਾਂ ਅੱਗੇ ਆਣ ਤਾਂ ਕਿ ਦੇਸ਼ ਦੀ ਜਿਹੜੀ ਹੈਗੀ ਆ ਹਾਲਤ ਹੈ ਉਸ ਨੂੰ ਸੁਧਾਰਨ ਦਾ ਉਹਦੇ ਵਿੱਚ ਉਹ ਸ਼ਾਮਿਲ ਹੋਵਾਂ ਮੈਂ ਅੱਜ ਇਹ ਕਹਿਣਾ ਚਾਹੁੰਦੀ ਆ ਕਿ ਇੱਕ ਅੱਜ ਦਾ ਜੋਸ਼ ਦੇਖ ਕੇ ਉਹਨਾਂ ਦੇ ਤੇਰੇ ਕਹਿੰੋ ਜੱਦੀ ਗੁਲਾਟੀਆਂ ਦੀ ਫੈਬ੍ਰਿਕ ਦੇ ਵਿੱਚ ਮਾਨੂੰ ਬਹੁਤ ਅੱਛਾ ਲੱਗਿਆ ਜਿਹੜੇ ਅਧੂਰੇ ਸੁਪਨੇ ਉਹ ਛੱਡ ਗਏ ਸੀਗੇ ਅੱਜ ਅਸੀਂ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਲਾਮਬੰਦ ਕਰਕੇ ਤੇ ਜਿਹੜੇ ਸੁਪਨੇ ਸਾਡੇ ਵੱਡਿਆਂ ਨੇ ਦੇਖੇ ਸੀ ਅਸੀਂ ਉਹਨਾਂ ਨੂੰ ਪੂਰਾ ਕਰ ਸਕੀਏ ਅੱਜ ਮੈਨੂੰ ਬੜਾ ਅੱਛਾ ਲੱਗਿਆ ਸਭ ਦਾ ਸਹਿਯੋਗ ਮਿਲ ਕੇ ਬੜੀ ਦੂਰੋਂ ਦੂਰੋਂ ਤੱਕ ਸਾਡੇ ਆਜ਼ਾਦੀ ਗੁਲਾਮੀਏ ਉਹਨਾਂ ਦੇ ਬਾਰਿਸ਼ ਆਈ ਹੈ ਅੱਜ ਅਸੀਂ ਅਜੇ ਦਿਨ ਬਣਾਇਆ ਅੱਜ ਪੰਜਾਬ ਕੇ ਸੀ ਦੇ ਮੈਨੇਜਿੰਗ ਡਾਇਰੈਕਟਰ ਵੀ ਆਏ ਸੀਗੇ ਉਹਨਾਂ ਬਾਰੇ ਕਹੂੰਗੀ ਕਿ ਇਸ ਤਰ੍ਹਾਂ ਦਾ ਤੁਮਣ ਹੋਇਆ ਉਹਨਾਂ ਦੇ ਆਣ ਦੇ ਨਾਲ ਬੀਜੇ চোপੜਾ ਜੀ ਦੇ ਨਾਲ ਆਨ ਦੇ ਨਾਲ ਜਿਹੜਾ ਸਾਡਾ ਪੰਜਾਬ ਤੁਹਾਡਾ ਇਸ ਫੰਕਸ਼ਨ ਹੈ ਉਹਦੀ ਹੋਰ ਵੀ ਜ਼ਿਆਦਾ ਮੱਤਦਾ ਹੋ ਗਈ ਹੈ ਕਿਉਂਕਿ ਉਹ ਆਪ ਹੀ ਖੁਦ ਹੀ ਫਰੀडम फाइਟਰ ਫੈਮਿਲੀ ਨੂੰ ਬਿਲੋਂਗ ਕਰਦੇ ਆ ਉਹ ਜਾਣਦੇ ਆ ਕਿ ਕਿੰਨਾ ਦਰਦ ਹੁੰਦਾ ਹੈ ਉਹਨਾਂ ਦੇ ਦਿਲਾਂ ਦੇ ਵਿੱਚ ਜਦੋਂ ਕੋਈ ਆਪਣਾ ਜਿਹੜਾ ਉਹ ਮਾਰਿਆ ਜਾਂਦਾ ਹੈ ਜਾਂ ਉਹਦਾ ਖਾਤਮਾ ਹੁੰਦਾ ਹੈ ਅੱਜ ਸਾਡਾ ਦੇਸ਼ ਜਿਸ ਕਗਾਰ ਤੇ ਖੜਾ ਹੈ ਜਿੱਥੇ ਖੜਾ ਹੈ ਉੱਥੇ ਜ਼ਰੂਰਤ ਹੈ বিজয় চোপড়া জি ਜੈਸੇ ਇੱਕ ਜਿਹੜੇ ਨਿਸ਼ਾਦ ਅਸ਼ਿਕ ਸਾਨੂੰ ਦੇ ਸਕਨ ਜ਼ਰੂਰਤ ਹੈ ਉਹਨਾਂ ਦੇ ਖਿਆਲਾਂ ਦੀ ਕੀ ਲੋਕਾਂ ਦੇ ਵਿੱਚ ਜਾਏ ਜਾਣ ਤਾਂ ਕਿ ਪਤਾ ਕੀ ਪਤਾ ਲੱਗੇ ਕਿ ਵੀ ਅਸੀਂ ਫੇਰ ਖੜੇ ਆ ਉਹਨਾਂ ਤੱਕ ਉਹਨਾਂ ਤੱਕ ਤਾਂ ਵੀ ਗੇਸ਼ ਜਿਹੜੇ ਸਾਡੀ ਦੇਸ਼ ਦੀ ਅਖੰਡਤਾ ਨੂੰ ਖਤਮ ਕਰਨਾ ਚਾਹੁੰਦੀ ਹੈ ਉਹਨਾਂ ਦੇ ਆਨ ਦੇ ਨਾਲ ਤਾਂ ਮੈਂ ਸੋਚਦੀ ਆ ਬਹੁਤ ਸਾਨੂੰ ਸਾਰਿਆਂ ਨੂੰ ਇੱਕ ਬਲ ਮਿਲਿਆ ਇੱਕ ਸ਼ਕਤੀ ਮਿਲੀ ਕਿ ਤਾਕਤ ਮਿਲੀ ਹੈ ਉਹਨਾਂ ਨੇ ਜੋ ਸਾਨੂੰ ਸੰਦੇਸ਼ ਦਿੱਤਾ ਹੈ ਅਸੀਂ ਉਸ ਤੇ ਪੂਰਾ ਉਤਰਾਂ। ਮੈਂ ਇਸ ਮੁਕ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦਾ। ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹਨੀ ਹੈ ਕਿ ਆਓ ਹਿੰਮਤ ਕਰੀਏ ਆਪਾਂ। ਅੱਜ ਜੋ ਸਾਡੇ ਪੰਜਾਬ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਨਸ਼ਾ, ਬੇਰੁਜ਼ਗਾਰੀ ਔਰ ਇੱਕ ਗੱਲ ਕਹੀਏ ਕਿ ਆਪਾਂ ਜਿਹੜੀ ਇਹ ਵਧੀ ਜਾਰੀ ਹੈ ਨਾ ਜਿਕੇ ਧਰਮ ਧਰਮ ਪ੍ਰਤੀ ਜੜੀ ਇੱਕ ਦੂਜੇ ਦੇ ਧਰਮ ਦੇ ਪ੍ਰਤੀ ਆਦਰ ਨਾ ਕਰਨਾ। ਔਰ ਮੈਂ ਜਾਨੀਏ ਨੌਜਵਾਨਾਂ ਨੂੰ ਕਿ ਸਾਡਾ ਧਰਮ ਸਿਰਫ ਇੱਕ ਹੋਣਾ ਚਾਹੀਦਾ ਹੈ ਇਨਸਾਨੀਅਤ ਦਾ ਧਰਮ ਹੋਣਾ ਚਾਹੀਦਾ ਹੈ ਔਰ ਸਾਨੂੰ ਆਪਣੇ ਆਪ ਇੰਨੀ ਹਿੰਮਤ ਕਰਨੀ ਚਾਹੀਦੀ ਹੈ ਕਿ ਜਿਹੜੇ ਸਾਡੇ ਵੱਡਿਆਂ ਦੇ ਸੁਪਨੇ ਆ ਉਹ ਪੂਰੇ ਕਰ ਸਕਣ ਜਿਹੜੇ ਉਹ ਦੁਨੀਆ ਛੱਡ ਗਏ ਸੀਗੇ ਔਰ ਮੈਂ ਇੱਕ ਗੱਲ ਹੋਰ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਹਿੰਮਤ ਕਰਨ ਨਾਥਿੰਗ ਇਜ਼ ਇੰਪੋਸੀਬਲ ਸਾਰੀ ਚੀਜ਼ ਪੋਸੀਬਲ ਹੈ ਔਰ ਮੈਂ ਇਹੀ ਉਹਨਾਂ ਨੂੰ ਇਹ ਕੱਜ ਕਿਹਾ ਵੀ ਇਹੀ ਹੈ ਕਿ ਆਓ ਆਪਾਂ ਮਿਲ ਕੇ ਆਪਾਂ ਆਪਣੇ ਵੱਡਿਆਂ ਦੇ ਸੁਪਨੇ ਨੂੰ ਪੂਰਾ ਕਰੀਏ ਔਰ ਦੇਸ਼ ਨੂੰ ਆਜ਼ਾਦ ਕਰੀਏ ਹੋਰ ਆਜ਼ਾਦ ਕਰੀਏ ਦੇਸ਼ ਨੂੰ ਹੋਰ ਅੱਗੇ ਲੈ ਕੇ ਜਾਈਏ ਆਜ਼ਾਦ ਕਰਨ ਦਾ ਮਤਲਬ ਮੇਰਾ ਇਹ ਹੈ ਜੋ ਅੱਜ ਹੁਣ ਪਹਿਲਗਾਮ ਚ ਹੋ ਰਿਹਾ ਹੈ ਜੋ ਅਸੀਂ ਧਰਮ ਦੇ ਨਾਤੇ ਸਿਆਸਤ ਕਰਦੇ ਆ ਉਸ ਨੂੰ ਆਪਾਂ ਨਾ ਕਰੀਏ ਮਿਲ ਕੇ ਆਪਾਂ ਇਕੱਠੇ ਹੋ ਕੇ ਇਨਸਾਨੀਅਤ ਦਾ ਸੰਦੇਸ਼ ਲੈ ਕੇ ਅਸੀਂ ਸਮਾਜ ਵਿੱਚ ਜਾਈਏ ਤਾਂ ਕਿ ਸਾਡਾ ਸਮਾਜ ਤਰੱਕੀ ਕਰ ਸਕੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਉਹ ਇਸ ਕਰਕੇ ਮੈਂ ਆਪਣੇ ਪਿਤਾ ਦੇ ਪਾਏ ਹੋਏ ਪੂਰਨਿਆ ਤੇ ਚੱਲਦਾ ਹੋਇਆ ਉਹਨਾਂ ਦੀ 50ਵੀਂ ਵਰਸੀ ਨੂੰ ਮਨਾਉਣ ਦਾ ਮੌਕਾ ਮਿਲਿਆ ਔਰ ਉਸ ਤੋਂ ਵੀ ਜ਼ਿਆਦਾ ਅੱਜ ਵਿਜੇ ਚੋਪੜਾ ਜੀ ਨੇ ਆ ਕੇ ਜੋ ਅਸ਼ੀਰਵਾਦ ਦਿੱਤਾ ਉਹ ਮੇਰੇ ਲਈ ਬਹੁਤ ਵੱਡੀ ਗੱਲ ਹੈ ਜਦੋਂ ਡਾਕਟਰ ਸ਼ਾਮਨਾਲ ਸਾਪੁਰ ਨੇ ਅਜ਼ਾਦੀ ਦੀ ਲੜਾਈ ਚ ਪੈਰ ਰੱਖਿਆ ਸੀ ਉਹ ਸਕੂਲ ਚ ਸੀ ਸਕੂਲ ਤੋਂ ਬਾਅਦ ਉਹਨਾਂ ਨੇ ਗਾਂਧੀ ਜੀ ਦੇ ਮਗਰ ਲੱਗ ਕੇ ਉਹਨਾਂ ਦੇ ਪੂਰਨਿਆਂ ਦੇ ਚੱਲਦੇ ਹੋਏ ਸਾਰਾ ਕੰਮ ਕੀਤਾ ਔਰ ਇਕੱਲਾ ਦੇਸ਼ ਨੂੰ ਆਜ਼ਾਦ ਕਰਵਾਉਂਛ ਨਹੀਂ ਉਸ ਤੋਂ ਬਾਅਦ ਸਮਾਜ ਦੇ ਬਦਲਾਅ ਲਿਆਉਣ ਦੇ ਗਾਂਧੀ ਨੇ ਸਕੂਲ ਆਫ ਥੌਟਸ ਦੇ ਉੱਤੇ ਚੰਦੇ ਨਫਰਤ ਔਰ ਬੇਈਮਾਨੀ ਦੇ ਜਿਹੜੇ ਦੁਕਾਨਾਂ ਬੰਦ ਕਰਨ ਵਾਸਤੇ ਉਹਨਾਂ ਦੇ ਖਲਾਫ ਸਾਰਾ ਕੰਮ ਕੀਤਾ ਉਹਨਾਂ ਨੇ ਖਾਦੀ ਨੂੰ ਗ੍ਰਾਮ ਯੋਗ ਲੋਹਰੀ ਜੇ ਸੰਸਥਾ ਨੂੰ ਜਿਹੜਾ ਸੀ ਉਹ ਸਾਰੇ ਕੰਮ ਕੀਤੇ ਤਾਂ ਕਿ ਸਮਾਜ ਬਦਲਾ ਆਵੇ ਆਜ਼ਾਦੀ ਕੱਲੀ ਲੈਣੀ ਅੰਗਰੇਜ਼ੀ ਗੁਲਾਮੀ ਤੋਂ ਦੂਰ ਲੈਣਾ ਉਹਨਾਂ ਉਹ ਹੈ ਨਹੀਂ ਸੀਗਾ ਜਿਹੜਾ ਟਾਰਗੇਟ ਸੀਗਾ ਉਸ ਵਿਕਸਿਤ ਸਮਾਜ ਅੱਛਾ ਸਮਾਜ ਜਿੱਥੇ ਨਫ਼ਰਤ ਹੈ ਇੱਕ ਦੂਸਰੇ ਵਾਸਤੇ ਵੈਰ ਭਾਵ ਹੈ ਤੇ ਉਹ ਅੱਛਾ ਸਮਾਜ ਕਿੱਥੇ ਉਹ ਤੇ ਪੈਸੇ ਜ਼ਰੂਰ ਹੋ ਸਕਦੇ ਤੇ ਚੈਨ ਨਹੀਂ ਹੋ ਸਕਦੀ ਅੱਜ ਅੱਜ ਦੇ ਇਸ ਕੱਲ ਤੇ ਕੁਝ ਹੈ ਕਿ ਜਿਹੜੇ ਪਰਿਵਾਰਾਂ ਨੇ ਜਿਹੜੇ ਲੋਗਾ ਨੇ ਦੇਸ਼ ਦੀ ਆਜ਼ਾਦੀ ਵਾਸਤੇ ਕੰਮ ਕੀਤਾ ਚਾਹੇ ਆਈਐਮਏ ਦੇ ਸੀ ਜੇ ਤਾਂ ਭਗਤ ਸਿੰਘ ਵੀ ਰਾਜਗੁਰੂ ਚੋਬੇ ਉਹਨਾਂ ਤੇ ਉਹਨੇ ਡਾਕਟਰ ਸਾਹਿਬ ਕਹਿੰਦੇ ਹੁੰਦੇ ਸੀ ਗਾਂਧੀ ਜੀ ਭਗਤ ਸਿੰਘ ਰਾਜਗੁਰੂ ਚੋਬੇ ਸਾਡਾ ਟ੍ਰੀਟ ਹੈ ਕੋਈ ਹੈ ਕਹਿੰਦੇ ਸਾਡਾ ਮਕਸਦ ਸਿਰਫ ਇਹ ਵੀ ਗਾਂਧੀ ਜੀ ਦਾ ਮਕਸਦ ਹੈ ਇਸ ਤੋਂ ਬਾਅਦ ਵੀ ਸਮਾਜ ਕਹੋ ਜੇ ਰੱਖਣਾ ਜੇ ਕੋਈ ਨੌਜਵਾਨ ਜਿਹੜੇ ਜਿਹੜੇ ਪ੍ਰਗਟਿੰਗ ਰਾਜਗੁਰੂ ਚੋ ਦੇ ਹੋ ਜਾਂ ਨੇਤਾ ਜੀ ਇਹਨਾਂ ਦੇ ਆਜ਼ਾਦੀ ਵਾਸਤੇ ਪਹਿਲਾਂ ਟੀਚਾ ਸੀ ਉਹ ਸਮਾਜ ਕਿਸੇ ਭਗ ਸਿੰਘ ਜੀ ਨੇ ਵੀ पाच ਸਵਾਲ ਜਦੋਂ ਕਿਹਾ ਹੈ ਨਾ ਗਾਂਧੀ ਜੀ ਨੇ ਕਿ ਉਹਨਾਂ ਨੇ ਵੀ ਸੋਸ਼ਲਿਜ਼ਮ ਦੇ ਵਾਸਤੇ ਪੜਿਆ ਸੋਸ਼ਲਿਜ਼ਮ ਲਈ ਕੰਮ ਕਰਨਾ ਸ਼ੁਰੂ ਕੀਤਾ ਮੰਨੋ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਉਹਨਾਂ ਦੇ ਵੰਸ਼ਜ ਪਾਗਸ ਵਾਲਿਆਂ ਦੇ ਵੰਸ਼ਜ ਕੋਈ ਬੇਝਪਾਉ ਨਹੀਂ ਚਾਹੀਏ ਜਿਹਨੇ ਦੇਵਨ ਚੀਜ਼ ਨੇ ਉਹਨਾਂ ਨੇ ਸਭ ਨੇ ਇੱਕ ਨਵਾਂ ਸਾਰ ਸਿਰਜਣ ਲਈ ਕੰਮ ਕੀਤਾ ਪੰਜਾਬ ਦਿੱਤਾ ਅਸੀਂ ਅੱਜ ਉਹਨਾਂ ਨੂੰ ਨਿਮਨ ਕਰਦੇ ਹੋਏ ਉਹਨਾਂ ਨੂੰ ਆਨਰ ਕਰਦੇ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਇਹ ਪੂਰੇ ਪੰਜਾਬ ਪਰ ਚੋਇਸ ਕਿੰਨੇ ਪੰਜਾਬ ਤੋਂ ਇਲਾਵਾ ਯੂਪੀ ਤੋਂ ਬਿਆਰ ਤੋਂ ਸਿੰਧੋਰ ਤੋਂ ਲੱਗ ਬਾਰੇ ਜਗਾ ਤੋਂ ਆਏ ਇਹ ਜਿਹੜੇ ਕ੍ਰੀਟ ਟੋਟਲ ਸੀ ਜਿਨਨ ਸੇ ਸਨਮਾਨਿਤ ਕੀਤਾ ਜਿਹੜੇ ਜੀਏ ਪੋਨਾ ਨੂੰ ਇਹ ਸਿਰਫ ਉਹਨਾਂ ਦੇ ਪਗਸੇਂਗ ਰਾਜਗੁਰੂ ਸੁਖਦੇਵ ਬੁਟਕੇਸ਼ਵਰ ਦਾ ਬੁਟਕੇਸ਼ਵਰ ਦਾ ਵੀ ਬੇਟੀ ਦਾ ਫੋਨ ਆਇਆ ਕਿ ਡਾਕਟਰ ਮੈਨੂੰ ਚੱਲਿਆ ਨਹੀਂ ਜਾ ਰਿਹਾ ਸਫਰ ਨਹੀਂ ਕਰਦੇ ਜਿਹੜਾ ਇਸ਼ਵਾਕullah ਖਾਂ ਉਹਦੀ ਫੈਮਿਲੀ ਦੇ ਸਾਰੇ ਆਏ ਆ ਮੀਨਾ ਨੇ ਬੰਬਾਂ ਨਾਲ ਹੀ ਖੇਲਦੇ ਰਹੇ ਆ ਉਹ ਵੀ ساری ਪਰਵਾਰ ਆਈ ਹੈ ਤੁਹਾਨੂੰ ਉਹਨਾਂ ਤੇ ਬੜਾ ਫਕਰ ਹੈ ਉਹਨਾਂ ਨੇ ਆਪਣੇ ਜਨਤਕ ਰਾਮ ਕੀਤਿਆ